ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਬਹੁਤ ਬਹੁਤ thanks ਕਿ ਤੁਸੀਂ ਅੱਜ ਸਾਡੇ ਸਪੈਸ਼ਲ ਦਿਨ ਨੂੰ ਹੋਰ ਜ਼ਿਆਦਾ ਖਾਸ ਬਣਾਉਣ ਦੇ ਲਈ ਇੱਥੇ ਪਹੁੰਚੇ ਹੋ। ਅਸੀਂ ਸਾਰੀ ਟੀਮ ਤੁਹਾਡੇ ਦਿਲੋਂ ਸ਼ੁਕਰਾਨਾ ਕਰਦੇ ਹਾਂ। ਅੱਜ ਸਾਡੀ 1.5-2 ਸਾਲ ਦੀ ਮਿਹਨਤ ਜਿਹੜੀ ਆ, ਉਹ ਫਾਈਨਲੀ ਉਸ ਮੁਕਾਮ ਤੇ ਪਹੁੰਚੀ ਹੈ। ਨੀ ਮੈਂ ਸੱਸ ਕੁੱਟਣੀ, ਮੋਹਿਤ ਬਨਵੈਤ ਹੁਣਾਂ ਵੱਲੋਂ ਲਿਖੀ, ਪ੍ਰੋਡਿਊਸ ਕੀਤੀ, ਡਾਇਰੈਕਟ ਕੀਤੀ ਫਿਲਮ ਤੁਹਾਡੇ ਸਾਰਿਆਂ ਦੇ ਸਾਹਮਣੇ ਲੈ ਕੇ ਹਾਜ਼ਰ ਹਾਂ। ਅੱਜ ਅਸੀਂ ਸਾਰੀ ਟੀਮ ਬਹੁਤ ਖੁਸ਼ੀ ਤੇ ਮਾਣ ਮਹਿਸੂਸ ਕਰ ਰਹੇ ਹਾਂ ਕਿ ਅੱਜ ਅਸੀਂ ਤੁਹਾਡੇ ਸਾਰਿਆਂ ਦੇ ਨਾਲ ਬੈਠ ਕੇ ਇਸ ਫਿਲਮ ਦਾ ਪ੍ਰੀਮੀਅਰ ਸ਼ੋਅ ਦੇਖਾਂਗੇ। ਫਿਲਮ ਦੇ ਬਾਰੇ ਜੋ ਵੀ ਤੁਹਾਡੇ ਨਾਲ ਗੱਲਬਾਤ ਕਰਨੀ, ਜੋ ਵੀ ਤੁਹਾਡੇ ਸਵਾਲ ਹੋਣਗੇ, ਜਵਾਬ ਹੋਣਗੇ, ਤੁਹਾਨੂੰ ਫਿਲਮ ਕਿਵੇਂ ਦੀ ਲੱਗੀ, ਉਹ ਸਾਰੀਆਂ ਗੱਲਾਂ ਇਸੇ ਸਟੇਜ ਦੇ ਉੱਪਰ ਫਿਲਮ ਦੇਖਣ ਤੋਂ ਬਾਅਦ ਕਰਾਂਗੇ ਆਪਾਂ। ਤੇ ਹੁਣ ਇਜਾਜ਼ਤ, ਮਿਲਦੇ ਹਾਂ ਫਿਲਮ ਦੇਖਣ ਤੋਂ ਬਾਅਦ ਸਾਰੇ ਜਾਣੇ। So thank you very much. ਆਜੋ ਜੀ, ਰਿਜ਼ਲਟ ਦੇਖਦੇ ਹਾਂ ਕਿਵੇਂ ਨਿਕਲਦਾ। ਅਸੀਂ ਬਹੁਤ ਜ਼ਿਆਦਾ ਐਕਸਾਈਟਡ ਵੀ ਹਾਂ, ਥੋੜ੍ਹੇ ਥੋੜ੍ਹੇ ਡਰੇ ਵੀ ਹੋਏ ਹਾਂ। ਉਮੀਦ ਹੈ ਕਿ ਅਸੀਂ ਇੰਨੀ ਜ਼ਿਆਦਾ ਮਿਹਨਤ ਕੀਤੀ ਤੇ ਤੁਹਾਨੂੰ ਫਿਲਮ ਬਹੁਤ ਪਸੰਦ ਆਏਗੀ।
ਹਾਂਜੀ, ਮੈਨੂੰ ਬਹੁਤ ਵਧੀਆ ਲੱਗੀ ਭਾਜੀ, ਮਤਲਬ ਬਹੁਤ ਹੀ ਵਧੀਆ ਮੂਵੀ। ਮੈਂ ਪਹਿਲਾਂ ਵੀ ਕਿਹਾ ਕਿ ਬਹੁਤ ਮੋਟੀਵੇਸ਼ਨਲ ਮੂਵੀ ਆ। ਇੱਕ ਮੁੱਦੇ ਤੇ ਨਹੀਂ ਆ, ਵੱਖ-ਵੱਖ ਮੁੱਦਿਆਂ ਤੇ ਜਿਹੜੇ ਆਪਣੇ ਨਾਰਮਲੀ ਘਰਾਂ ਵਿੱਚ ਕਹਿ ਲਓ ਜਾਂ ਪਿੰਡਾਂ ਵਿੱਚ ਕਹਿ ਲਓ ਹੁੰਦੇ ਆ, ਉਹਨਾਂ ਤੇ ਆਵਾਜ਼ ਉਠਾਈ ਆ। ਮੈਨੂੰ ਬਹੁਤ ਵਧੀਆ ਲੱਗੀ, ਜ਼ਰੂਰ ਵੇਖਣੀ ਚਾਹੀਦੀ ਹਰ ਇੱਕ ਫੈਮਿਲੀ ਨੂੰ ਇਹ ਮੂਵੀ।
ਇੱਕ ਨਾ ਆਪਾਂ ਦੇਖਦੇ ਹਾਂ, ਤੁਸੀਂ ਵੀ ਨੂੰਹ ਹੋਗੇ, ਨੂੰਹਾਂ ਤੇ ਸੱਸਾਂ ਦੀ ਦਰਾਰ ਹਮੇਸ਼ਾ ਘਰਾਂ ਵਿੱਚ ਚੱਲਦੀ ਹੀ ਰਹਿੰਦੀ ਆ, ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਪਰ ਵੇਖੋ, ਮੈਂ ਹਜੇ ਇਹ ਵਾਲਾ ਐਕਸਪੀਰੀਅੰਸ ਨਹੀਂ ਲਿਆ। ਮੈਂ ਝੂਠ ਨਹੀਂ ਬੋਲੂੰਗੀ ਕਿ ਮੈਂ ਇੱਥੇ ਆ ਕੇ ਝੂਠ ਬੋਲਣ ਡਈ ਆ। ਮੇਰੀ ਤੇ ਮੇਰੀ ਮਤਲਬ ਮੈਂ ਸੱਸ ਵਰਡ ਮੈਨੂੰ ਯੂਜ਼ ਕਰਨਾ ਚੰਗਾ ਹੀ ਨਹੀਂ ਲੱਗਦਾ। ਮੈਂ ਹਮੇਸ਼ਾ ਮੰਮੀ ਹੀ ਕਹਿੰਦੀ ਆ, ਠੀਕ ਆ। ਤੇ ਮੰਮੀ ਨਾਲ ਮੇਰਾ ਤੇ ਬਹੁਤ ਜ਼ਿਆਦਾ ਪਿਆਰ ਆ, ਮੈਂ ਸਹੀ ਗੱਲ ਦੱਸਾਂ ਤੇ ਮਤਲਬ ਉਹ ਸਾਨੂੰ ਪੂਰੀ ਪੂਰੀ ਸਪੋਰਟ ਕਰਦੇ ਆ ਤੇ ਸਾਡਾ ਵੀ ਉਹਨਾਂ ਪ੍ਰਤੀ ਫਰਜ਼ ਬਣਦਾ ਹੈ ਕਿ ਉਹਨਾਂ ਦਾ ਖਿਆਲ ਰੱਖੀਏ ਤੇ ਉਹ ਹੀ ਆਪਣਾ ਪੂਰਾ ਪੂਰਾ ਫਰਜ਼ ਨਿਭਾਉਂਦੇ ਆ।
ਚਲੋ, ਇਹ ਗੱਲ ਤੁਹਾਨੂੰ ਬਹੁਤ ਵਧੀਆ ਲੱਗੀ ਸਾਨੂੰ ਕਿ ਤੁਸੀਂ ਸੱਸ ਨੂੰ ਸੱਸ ਦਾ ਦਰਜਾ ਨਹੀਂ, ਮਾਂ ਦਾ ਦਰਜਾ ਦਿੱਤਾ, ਹਨਾ। ਇੱਕ ਆਪਾਂ ਅਕਸਰ ਦੇਖਦੇ ਹਾਂ ਵੀਰੇ, ਸੱਸ ਤੇ ਨੂੰਹ ਦੀ ਲੜਾਈ ਦੇ ਵਿੱਚ ਹਸਬੈਂਡ ਰਗੜਿਆ ਜਾਂਦਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੇਰਾ ਇਦਾਂ ਦਾ ਕੋਈ ਚਲੋ ਮੌਕਾ ਆਇਆ ਨਹੀਂ, ਰੱਬ ਨਾ ਕਰੇ ਨਾ ਹੀ ਆਵੇ। ਤੇ ਵੈਸੇ ਕੋਈ ਇਦਾਂ ਦਾ ਹੋਇਆ ਹੀ ਨਹੀਂ, ਕੋਈ ਕਹਿ ਲਓ ਵੀ ਇੰਸੀਡੈਂਟਸ ਵੀ ਹੋਇਆ ਹੋਊਗਾ ਛੋਟਾ ਮੋਟਾ, ਇਹ ਇਦਾਂ ਦਾ ਕਦੇ ਨਹੀਂ ਹੋਇਆ। ਜੇ ਹੋਇਆ ਹੁੰਦਾ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਦਾ, ਪਰ ਇਦਾਂ ਦਾ ਕੋਈ ਹੋਇਆ ਨਹੀਂ। ਇਹ ਮੰਮੀ ਮਤਲਬ ਕਦੇ ਵੀ ਮੈਂ ਤੁਹਾਨੂੰ ਉਹਨਾਂ ਨੇ ਵੀ ਦੱਸਿਆ ਕਿ ਮੈਂ ਕਦੇ ਸੱਸ ਦਾ ਇਹ ਕਿਹਾ ਨਹੀਂ। ਜੇ ਕਿਸੇ ਨੂੰ ਬਾਹਰ ਦੱਸਦੇ ਵੀ ਆ ਤਾਂ ਮੰਮੀ ਹੀ ਕਹਿੰਦੇ ਆ, ਇਹ ਕਹਿ ਦਿੰਦੇ ਕਿ ਉੱਧਰ ਵਾਲੇ ਕਿ ਇੱਧਰ ਵਾਲੇ। ਇਹਨਾਂ ਨੇ ਇਹ ਨਹੀਂ ਕਹਿਣਾ ਕਿ ਸੱਸ ਮੇਰੇ, ਉਹਨੇ ਕਹਿਣਾ ਇੱਧਰ ਵਾਲੇ ਮੰਮੀ ਮੇਰੇ। ਕਦੇ ਸੱਸ ਦਾ ਨਾਮ ਇਹਨਾਂ ਨੂੰ ਸਹੀ ਨਹੀਂ ਲੱਗਦਾ। ਤੇ ਇਹ ਵਧੀਆ ਮੈਸੇਜ ਆਪਣੇ ਫਿਲਮ ਦੇ ਵਿੱਚ ਵੀ ਮੈਸੇਜ ਬਹੁਤ ਵਧੀਆ। ਲਾਸਟ ਦੇ ਉੱਤੇ ਉਹਨਾਂ ਨੇ ਬਹੁਤ ਸਾਰੇ ਜਿੰਨੇ ਆਰਟਿਸਟ ਆ ਬਹੁਤ ਵਧੀਆ ਉਹਨਾਂ ਨੇ ਕਰੈਕਟਰ ਆਪਣੇ ਆਪਣੇ ਬਹੁਤ ਵਧੀਆ ਪਲੇ ਕੀਤੇ ਆ ਤੇ ਬਹੁਤ ਹੀ ਵਧੀਆ ਫਿਲਮ ਹੈ, ਮੈਸੇਜ ਬਹੁਤ ਵਧੀਆ ਆ, ਫੈਮਿਲੀ ਨੂੰ ਲੈ ਕੇ ਬਹੁਤ ਵਧੀਆ ਆ।
ਇੱਕ ਨਾ ਵੀਰੇ, ਮਹਿਤਾਬ ਵਿਰਕ ਦਾ ਪਹਿਲੀ ਵਾਰ ਕਿਰਦਾਰ ਨਿਭਾਇਆ ਉਹਨਾਂ ਨੇ, ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਉਹਨਾਂ ਨੇ ਬਹੁਤ ਵਧੀਆ ਕੀਤਾ ਆ। ਮੈਂ ਤੇ ਚਾਹੁੰਦਾ ਕਿ ਉਹ ਹੋਰ ਮੂਵੀਆਂ ਕਰਨ। ਉਹਨਾਂ ਨੇ ਬਹੁਤ ਮੂਵੀਆਂ ਘੱਟ ਕੀਤੀਆਂ ਵਾ। ਪਹਿਲੀ 'ਚ ਵੀ ਬਹੁਤ ਵਧੀਆ ਆਪਣਾ ਉਹਨਾਂ ਨੇ ਕਰੈਕਟਰ ਪਲੇ ਕੀਤਾ, ਇਹਦੇ ਵਿੱਚ ਵੀ ਉਹਨਾਂ ਨੇ ਬਹੁਤ ਵਧੀਆ ਕਿਰਦਾਰ ਨਿਭਾਇਆ ਵਾ ਤੇ ਮੈਂ ਕਹਿੰਦਾ ਕਿ ਹੋਰ ਮੂਵੀਆਂ ਕਰਨ, ਵਧੀਆ।
ਤੇ ਦਰਸ਼ਕਾਂ ਨੂੰ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਮੂਵੀ ਦੇਖਣੀ ਚਾਹੀਦੀ ਹੈ ਤੇ ਤੀਜਾ ਪਾਰਟ ਆਉਣਾ ਚਾਹੀਦਾ ਜਾਂ ਨਹੀਂ ਆਉਣਾ ਚਾਹੀਦਾ?
ਮੈਨੂੰ ਤੇ ਲੱਗਦਾ ਵਾ ਕਿ ਮੂਵੀ ਜ਼ਰੂਰ ਦੇਖਣੀ ਚਾਹੀਦੀ, ਸਾਰਿਆਂ ਨੂੰ ਵੇਖਣੀ ਚਾਹੀਦੀ। ਮਤਲਬ ਵੇਖੋ, ਆਪਾਂ ਦੂਜੀਆਂ ਮੂਵੀਆਂ ਨੂੰ ਤੇ ਸਪੋਰਟ ਕਰਦੇ, ਮੈਨੂੰ ਲੱਗਦਾ ਕਿ ਇਹੋ ਜਿਹੀਆਂ ਮੂਵੀਆਂ ਨੂੰ ਵੀ ਵੱਧ ਤੋਂ ਵੱਧ ਸਪੋਰਟ ਕਰਨੀ ਚਾਹੀਦੀ ਜਿਹਦੇ ਵਿੱਚ ਤੁਹਾਨੂੰ ਕੋਈ ਸਿੱਖਿਆ ਮਿਲੇ, ਠੀਕ ਆ? ਕਿਉਂਕਿ ਅੱਜ ਕੱਲ੍ਹ ਲੋਕ ਹੁੰਦੇ ਆ ਕਿ ਉਹਨਾਂ ਨੂੰ ਨਾ ਬਸ ਚਾਹੀਦੀ ਆ ਇੱਕ ਚੀਜ਼ ਚਾਹੀਦੀ ਕਿ ਕਾਮੇਡੀ, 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 ਪਰ ਇਹਦੇ ਵਿੱਚ ਤੁਹਾਨੂੰ ਕਾਮੇਡੀ ਐਂਡ ਤੱਕ ਮਿਲੂਗੀ, ਪਰ ਉਹਦੇ ਨਾਲ ਨਾਲ ਤੁਹਾਨੂੰ ਬਹੁਤ ਜ਼ਿਆਦਾ ਸਿੱਖਿਆ ਵੀ ਮਿਲੂਗੀ।
Thank you, thank you so much.
ਬਹੁਤ ਸੋਹਣੀ ਮੂਵੀ ਹੈ, ਪੈਸਾ ਵਸੂਲ ਆ। ਜੇ ਤੁਸੀਂ ਪੈਸਾ ਲਾ ਕੇ ਫਿਲਮ ਦੇਖਣ ਆਉਂਦੇ ਹੋ ਤਾਂ ਮਤਲਬ ਕਿ ਇਹ ਨਹੀਂ ਹੈਗਾ ਕਿ ਤੁਹਾਡੇ ਪੈਸੇ ਵੇਸਟ ਹੋਣਗੇ। ਫੁੱਲ ਇੰਜੋਏ ਆ, ਫੈਮਿਲੀ ਨੂੰ ਲੈ ਕੇ ਆਓ, ਫੈਮਿਲੀ ਮੂਵੀ ਹੈ। ਤੁਹਾਨੂੰ ਐ ਨਹੀਂ ਫੀਲ ਹੋਊਗਾ ਕਿ ਆਪਾਂ ਫੈਮਿਲੀ ਨੂੰ ਨਾਲ ਲਿਆ ਕੇ ਆਹ ਸੀਨ ਕਿੱਦਾਂ ਦਾ ਆ ਗਿਆ। ਮਤਲਬ ਕਿ ਕੁੱਲ ਮਿਲਾ ਕੇ ਚੰਗਾ ਆ। ਮੇਰੇ ਅਕੋਰਡਿੰਗ 10 ਦੇ ਵਿੱਚੋਂ 10 ਹੀ ਨੇ।
Okay okay, thank you sir.
ਬਹੁਤ ਵਧੀਆ ਲੱਗਾ। ਆਪਾਂ 1 ਵੀ ਦੇਖੀ ਹੋਈ ਸੀਗੀ ਤੇ 2 ਤਾਂ ਬਹੁਤ ਜ਼ਿਆਦਾ ਵਧੀਆ, ਕੁਝ ਅਲੱਗ ਕਨਸੈਪਟ ਹੈ ਮੂਵੀ ਦਾ। ਮਤਲਬ ਵੀ ਥੀਮ ਉਹੀ ਹੈ ਵੀ ਸੱਸ ਨੂੰਹ ਦਾ ਹੀ ਉਹਨਾਂ ਨੇ ਦਿਖਾਇਆ, ਬਟ ਉਹਦੇ ਵਿੱਚ ਜਿਹੜੇ ਛੋਟੇ ਛੋਟੇ ਕਨਸੈਪਟ ਐਡ ਕੀਤੇ ਆ, ਲਾਈਕ ਚੋਣਾਂ ਨੂੰ ਲੈ ਕੇ ਕੀਤੇ ਗਏ ਸੀਗੇ, ਲਾਈਕ ਹੋਰਰ ਮੂਵੀ ਵਾਲਾ ਸੀਨ ਕ੍ਰੀਏਟ ਕੀਤਾ, ਉਹ ਚੀਜ਼ਾਂ ਵਧੀਆ ਲੱਗੀਆਂ ਮੂਵੀ ਦੀਆਂ।
ਤੁਹਾਨੂੰ ਕੀ ਲੱਗਦਾ, ਜਿਹੜਾ ਇਹਦੇ ਵਿੱਚ ਦਿਖਾਇਆ ਗਿਆ ਕਿ ਨੂੰਹਾਂ ਮਾੜੀਆਂ ਹੁੰਦੀਆਂ ਨੇ ਜਾਂ ਸੱਸਾਂ ਮਾੜੀਆਂ ਹੁੰਦੀਆਂ ਨੇ?
ਐਕਚੁਅਲ 'ਚ ਦੱਸੋ ਤਾਂ ਮਾੜੀਆਂ ਕੋਈ ਵੀ ਨਹੀਂ ਹੁੰਦਾ, ਬਸ ਕੁਝ ਕੁਝ ਆਪਣੇ ਮਾਈਂਡ ਜਿਹੜੇ ਉਹ ਦੂਜੇ ਬੰਦੇ ਕਰਕੇ, ਜਿਵੇਂ ਮੂਵੀ 'ਚ ਦੱਸਿਆ ਗਿਆ ਕਿ ਸੈਕਟਰੀ ਕਰਕੇ ਸੱਸ ਦਾ ਦਿਮਾਗ ਜਿਹੜਾ ਉਹ ਰਹਿੰਦਾ, ਦੂਜੇ ਬੰਦੇ ਕਰਕੇ ਜਦੋਂ ਆਪਾਂ ਦਿਮਾਗ ਨੂੰ ਕਰਦੇ ਆ ਨਾ, ਉਦੋਂ ਡਿਵਰਟ ਹੁੰਦਾ। ਅਦਰਵਾਈਜ਼ ਨੂੰਹ ਸੱਸ ਚੰਗੀਆਂ ਹੀ ਹੁੰਦੀਆਂ, ਦੋਨੋਂ ਹੀ ਚੰਗੀਆਂ ਹੁੰਦੀਆਂ।
ਹਾਂਜੀ, ਕਿਵੇਂ ਲੱਗੀ ਸਾਡੀ ਫਿਲਮ? ਬਹੁਤ ਵਧੀਆ। ਵਧੀਆ ਮੈਸੇਜ ਹੈ, ਵਧੀਆ ਡਰ ਹੈ, ਵਧੀਆ ਕਮੇਡੀ ਹੈ, ਕਾਮਯਾਬ ਹੋ ਜਾਏਂਗੇ। ਸੋ ਸਭ ਤੋਂ ਪਹਿਲਾਂ ਅਸੀਂ ਨੀ ਮੈਂ ਸੱਸ ਕੁੱਟਣੀ 2 ਬਣਾਈ, 1 ਸਾਡੀ ਬਹੁਤ ਹਿੱਟ ਰਹੀ ਸੀਗੀ। ਨੀ ਮੈਂ ਸੱਸ ਕੁੱਟਣੀ 2, ਮੈਂ ਸਭ ਤੋਂ ਵੱਡਾ thanks ਕਰਾਂਗਾ ਸਾਰੇ ਗਾਮਾ ਟੀਮ ਦਾ। ਮੈਂ ਸਭ ਤੋਂ ਵੱਡਾ thanks ਕਰਾਂਗਾ ਸਿਧਾਰਥ ਸਰ ਦਾ, ਜਿਨ੍ਹਾਂ ਨੇ ਸਾਡੇ ਤੇ ਟਰਸਟ ਕੀਤਾ, ਕਿਉਂਕਿ ਬੰਬੇ ਤੋਂ ਸਭ ਤੋਂ ਪਹਿਲਾਂ ਬੰਦਾ ਜਦੋਂ ਇੱਥੇ ਕੰਮ ਕਰਨ ਆਉਂਦਾ ਪੰਜਾਬ 'ਚ, ਉਹ ਦੇਖਦਾ ਕਿ ਵੱਡਾ ਐਕਟਰ ਕੌਣ ਆ, ਉਹਨੂੰ ਲਈਏ, ਵੱਡਾ ਡਾਇਰੈਕਟਰ ਕੌਣ ਆ, ਉਹਨੂੰ ਲਈਏ। ਮੈਂ ਇਹਨਾਂ ਦਾ ਦਿਲੋਂ thanks ਕਰਦਾ ਕਿ ਇਹਨਾਂ ਨੇ ਕੰਟੈਂਟ ਵੱਲ ਝਾਕਿਆ। ਇਹਨਾਂ ਨੇ ਇਹ ਨਹੀਂ ਦੇਖਿਆ ਕਿ ਆਪਾਂ ਵੱਡਾ ਹੀਰੋ ਲਈਏ ਜਾਂ ਵੱਡਾ ਡਾਇਰੈਕਟਰ ਲਈਏ, ਇਹਨਾਂ ਨੇ ਕੰਟੈਂਟ ਤੇ ਟਰਸਟ ਕੀਤਾ। ਤੇ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਤੁਸੀਂ ਸਾਡੇ ਤੇ ਟਰਸਟ ਕੀਤਾ, ਅਸੀਂ ਤੁਹਾਨੂੰ ਸੱਸ ਕੁੱਟਣੀ 2 ਦਾ ਵਧੀਆ ਰਿਸਪੌਂਸ ਲੈ ਕੇ ਦੇਵਾਂਗੇ। ਤੇ ਉਸ ਤੋਂ ਬਾਅਦ ਮੈਂ thanks ਕਰਾਂਗਾ ਗੁਰਮੀਤ ਸਾਹਨੀ ਸਰ ਦਾ, ਕਿਉਂਕਿ ਆਪਣੀ ਪੰਜਾਬੀ ਇੰਡਸਟਰੀ 'ਚ ਬਹੁਤ ਫਿਲਮਾਂ ਬਣਦੀਆਂ ਨੇ। ਮੈਂ ਸਭ ਤੋਂ ਖੁਸ਼ਕਿਸਮਤ ਇਹ ਹਾਂ ਕਿ ਮੈਂ ਆਪਣੇ ਆਪ ਨੂੰ ਇੱਕ ਬਹੁਤ ਛੋਟਾ ਮੇਕਰ ਮੰਨਦਾ। ਮੈਂ ਸੱਸ ਕੁੱਟਣੀ 1 ਬਣਾਈ ਸੀ, ਉਹ ਹਿੱਟ ਹੋ ਗਈ। ਉਸ ਤੋਂ ਬਾਅਦ ਸਾਨੀ ਸਾਹਿਬ ਵੀ ਸਾਡੇ ਤੇ ਟਰਸਟ ਕਰਕੇ ਸਾਡੇ ਨਾਲ ਇੰਨੀ ਵਧੀਆ ਰਿਲੀਜ਼ਿੰਗ ਪਲਾਨ ਦੇ ਨਾਲ ਅਸੀਂ ਇਹ ਸੱਸ ਕੁੱਟਣੀ 2 ਲੈ ਕੇ ਆ ਰਹੇ ਨੇ, ਜਿੰਨਾ ਤੁਹਾਨੂੰ ਪਿਆਰ ਕੋਲ ਆ ਰਹੇ ਨੇ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਲੱਗੀ ਜੀ ਸਾਡੀ film? Thank you so much ਸਾਰਿਆਂ ਦਾ, ਤੁਸੀਂ ਆਪਣੇ ਸ਼ੈਡਿਊਲ ਵਿੱਚੋਂ ਸਮਾਂ ਕੱਢ ਕੇ ਸਾਡੀ ਫਿਲਮ ਦੇਖਣ ਲਈ ਆਏ। ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਤੇ ਇੰਨਾ ਪਿਆਰ ਦੇ ਰਹੇ ਹੋ ਤੁਸੀਂ। Thank you sorry team ਦਾ, ਸਾਰੇ ਸਭ ਤੋਂ ਪਹਿਲਾਂ ਤਾਂ thank you so much to Mohit and hats off to him, ਇੰਨੀ ਘੈਂਟ ਫਿਲਮ ਬਣਾਈ। And thank you Anita ma'am, Nisha ji and ਮੇਰੇ ਸਾਰੇ ਕੋ thank you ਤੁਹਾਡਾ ਸਾਰਿਆਂ ਦਾ। ਬਸ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਕਹਿੰਦੀ ਹਾਂ ਕਿ ਆਪਣੀ ਫੈਮਿਲੀ ਤੇ ਫਰੈਂਡਸ ਦੇ ਨਾਲ ਜਾਓ, ਕਿਉਂਕਿ ਇੱਕ ਸੈਂਸਿਬਲ ਸਿਨੇਮਾ ਨੂੰ ਸਪੋਰਟ ਦੀ ਬਹੁਤ ਲੋੜ ਹੈ। ਤੇ ਪਲੀਜ਼ ਸਾਰੇ ਜਣੇ ਜਾ ਕੇ ਸਾਡੀ ਫਿਲਮ ਦੇਖੋ, ਜਿਹੜੀ ਕਿ 2 ਦਿਨਾਂ ਬਾਅਦ ਯਾਨੀ 7 ਜੂਨ ਨੂੰ ਆ ਰਹੀ ਹੈ। Thank you.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਸਭ ਤੋਂ ਪਹਿਲਾਂ thanks ਕਰਨਾ ਚਾਹੁੰਦੀ ਹਾਂ ਮੋਹਿਤ ਬਨੈਤ ਹੁਣਾਂ ਦਾ ਔਰ ਸਾਰੇ ਗਾਮਾ ਦਾ, ਜਿਨ੍ਹਾਂ ਨੇ ਇੰਨੇ ਵਧੀਆ ਕਿਰਦਾਰ ਦੇ ਲਈ, ਇੰਨੀ ਵਧੀਆ ਫਿਲਮ ਦੇ ਲਈ ਮੈਨੂੰ ਮੌਕਾ ਦਿੱਤਾ। ਔਰ ਮੈਂ ਕੋਸ਼ਿਸ਼ ਕੀਤੀ ਹੈ ਕਿ ਮੈਂ ਜਿੰਨਾ ਕੁ ਆਪਣੇ ਵੱਲੋਂ ਠੀਕ ਠਾਕ ਕੰਮ ਕਰ ਸਕਦੀ ਹਾਂ, ਓਨਾ ਕੁ ਕਰਾਂ। ਜੋ ਕੁਝ ਤੁਹਾਨੂੰ ਚੰਗਾ ਲੱਗਾ, ਉਹਦੇ ਲਈ ਤੁਹਾਡਾ ਬਹੁਤ ਸ਼ੁਕਰੀਆ। ਜੋ ਚੰਗਾ ਨਹੀਂ ਲੱਗਾ, ਉਹਦੇ 'ਚ ਮੇਰਾ ਕੋਈ ਕਸੂਰ ਨਹੀਂ, ਇਹਦਾ ਕਸੂਰ। ਇਹ ਮੇਰੇ ਲਾਗੋਂ ਵੀ ਲੰਘ ਜਾਂਦੀ ਸੀ, ਮੈਨੂੰ ਜ਼ਹਿਰ ਚੜ ਜਾਂਦਾ। ਸੋ ਮੈਂ ਜਿੰਨੀ ਜ਼ਹਿਰੀਲੀ ਆ, ਇਹਦੇ ਕਰਕੇ। ਤੁਸੀਂ ਵੇਖ ਲਿਆ ਫਿਲਮ ਦੇ ਵਿੱਚ ਮੇਰਾ ਕੋਈ ਕਸੂਰ ਹੀ ਨਹੀਂ। ਮੈਂ ਬਹੁਤ ਸ਼ਰੀਫ, ਬਹੁਤ ਭੋਲੀ, ਸਾਰਾ ਦਾ ਸਾਰਾ ਜ਼ਹਿਰ ਜਿਹੜਾ ਇੱਧਰੋਂ ਆਇਆ। ਸੋ ਜਿਨ੍ਹਾਂ ਨੂੰ ਉਹ ਜ਼ਹਿਰੀਲੀ ਸੱਸ ਚੰਗੀ ਨਹੀਂ ਲੱਗੀ, ਮੈਨੂੰ ਗਾਲ ਨਹੀਂ ਕੱਢਣੀ।
ਬਰਾਬਰ, ਮੈਂ ਮੇਰੀ ਮੰਮੀ ਦੇ ਨਾਲ ਹੀ ਆ ਤੇ thank you so much Mohit the. Mohit the first movie ਹੈ ਐਜ਼ ਅ ਡਾਇਰੈਕਟਰ, ਰਾਈਟਰ, ਤੇ ਮੇਰੀਆਂ ਬੈਸਟ ਵਿਸ਼ਿਜ਼ ਮੋਹਿਤ ਨੂੰ ਨੇ। ਤੇ ਅਸੀਂ ਬਹੁਤ ਸਾਰੀਆਂ ਫਿਲਮਾਂ ਕੀਤੀਆਂ, ਬਹੁਤ ਕੰਮ ਕੀਤਾ, ਪਰ ਪਰਸਨਲੀ ਅਸੀਂ ਇਹੀ ਗੱਲ ਕਰ ਰਹੇ ਸੀ ਕਿ ਫਿਲਮ ਬਾ ਕਮਾਲ ਬਣੀ ਹੈ, ਸਾਰੇ ਆਰਟਿਸਟਾਂ ਨੇ ਬਹੁਤ ਸੋਹਣਾ ਕੰਮ ਕੀਤਾ। ਤੇ thank you so much, ਤੁਸੀਂ ਸਾਰੇ ਆਏ। ਤੇ ਹੁਣ ਜਦੋਂ ਫਿਲਮ ਰਿਲੀਜ਼ ਹੋਣੀ ਹੈ, ਸਾਰੇ ਜਣੇ ਪਲੀਜ਼ ਆਪਣੀ ਫੈਮਿਲੀ ਨਾਲ, ਆਪਣੇ ਫਰੈਂਡਸ ਨਾਲ ਫਿਲਮ ਦੇਖ ਕੇ ਆਇਓ, ਕਿਉਂਕਿ ਤੁਹਾਡੇ ਦੇਖਣ ਨਾਲ ਹੀ ਫਿਲਮ ਸਫਲ ਹੋਣੀ ਹੈ। Thank you so much.
Thank you very much. ਇਸੇ ਤਰ੍ਹਾਂ ਆਪਣਾ ਪਿਆਰ ਸਾਡੇ ਨਾਲ ਰੱਖਿਓ। Love you all. ਚੜ੍ਹਦੀ ਕਲਾ।
ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜੀ ਆਇਆਂ, ਤੁਸੀਂ ਸਾਰੇ ਆਏ ਚੱਲ ਕੇ ਤੇ ਸਾਡੀ ਫਿਲਮ ਨੂੰ ਪਿਆਰ ਦਿਓ। 7 ਜੂਨ ਨੂੰ ਰਿਲੀਜ਼ ਹੋਣ ਲੱਗੀ ਹੈ ਤੇ ਉਮੀਦ ਕਰਦੇ ਹਾਂ ਜਿਵੇਂ ਤੁਸੀਂ ਸੱਸ ਕੁੱਟਣੀ 1 ਨੂੰ ਪਿਆਰ ਦਿੱਤਾ ਸੀ, 2 ਨੂੰ ਤੁਸੀਂ ਇਸ ਤੋਂ ਜ਼ਿਆਦਾ ਪਿਆਰ ਦਿਓਗੇ ਤੇ ਇੱਕ ਆਪਣਾ ਸੁਨੇਹਾ ਆਪਣੇ ਆਪਣੇ ਘਰੇ ਲੈ ਕੇ ਜਾਓਗੇ। ਸੋ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੀ ਆਇਆਂ। Thank you. ਪਰੀਆਂ ਦੇ ਦੇਸੋਂ ਆਈਏ, ਪਰੀਆਂ ਦੀ ਰਾਣੀਏ ਨੀ, ਰਾਜਕੁਮਾਰ ਆਇਆ ਪਾਉਣ ਲਈ। ਤੂੰ ਬਲਾ ਦੀ ਸੋਹਣੀ ਹੈ ਨੀ, ਤੇਰਾ ਕੋਈ ਤੋੜ ਹੈ ਨੀ, ਤੈਨੂੰ ਚੰਨ ਤਾਰਿਆਂ ਬਿਨਾਂ
ਸਜਾਉਣ ਲਈ। ਪਰੀਆਂ ਦੇ ਦੇਸੋਂ ਆਈਏ, ਪਰੀਆਂ ਦੀ ਰਾਣੀਏ ਨੀ, ਰਾਜਕੁਮਾਰ ਆਇਆ ਗਾਉਣ ਲਈ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਅੱਗੇ ਲਿਆਂਦੇ ਛੋਲੇ ਨੀ ਮੈਂ ਸੱਸ ਕੁੱਟਣੀ, ਕੁੜੀ ਸੰਦੂਕਾਂ ਓਹਲੇ ਨੀ ਮੈਂ ਸੱਸ ਕੁੱਟਣੀ, ਕੁੜੀ ਸੰਦੂਕਾਂ ਓਹਲੇ ਨੀ ਮੈਂ ਸੱਸ ਕੁੱਟਣੀ, ਕੁੜੀ ਸੰਦੂਕਾਂ ਓਹਲੇ ਨੀ ਮੈਂ ਸੱਸ ਕੁੱਟਣੀ।
Thank you ਜੀ, ਬਹੁਤ ਬਹੁਤ ਪਿਆਰ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਆਕਾਂਕਸ਼ਾ ਸਿੰਘ ਵਰਮਾ। Thank you so much. ਸਭ ਤੋਂ ਪਹਿਲਾਂ thanks Mohit Banraj sir ਦਾ, ਜਿਨ੍ਹਾਂ ਨੇ ਮੇਰੇ 'ਚ ਕੌਨਫੀਡੈਂਸ ਦਿੱਤਾ ਹੈ, ਮੈਨੂੰ ਇਸ ਫਿਲਮ ਦਾ ਹਿੱਸਾ ਬਣਾਇਆ। ਬਹੁਤ ਬਹੁਤ thank you to Mohit sir for making me a part of this beautiful, amazing film. ਤੁਸੀਂ ਪਹਿਲੇ ਵਾਲੇ ਪਾਰਟ ਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ, ਉਸੇ ਤਰ੍ਹਾਂ ਪਲੀਜ਼ ਇਸ ਪਾਰਟ ਨੂੰ ਬਹੁਤ ਸਾਰਾ ਪਿਆਰ ਦਿਓ। ਬਹੁਤ ਕੁਝ ਸਿੱਖਣ ਨੂੰ ਮਿਲੂਗਾ, ਬਹੁਤ ਕੁਝ ਦੇਖਣ ਨੂੰ ਮਿਲੂਗਾ। ਬਹੁਤ ਸੋਹਣੀ ਫਿਲਮ ਬਣਾਈ ਹੈ, ਸਾਰੀ ਟੀਮ ਨੇ ਬਹੁਤ ਮਿਹਨਤ ਕੀਤੀ ਹੈ। ਪਲੀਜ਼ ਸਾਡੀ ਮਿਹਨਤ ਨੂੰ ਭਾਗ ਲਾਓ। Thank you.
ਸਤਿ ਸ਼੍ਰੀ ਅਕਾਲ ਜੀ। ਪਹਿਲੇ ਪਾਰਟ ਤੋਂ ਬਾਅਦ ਦੂਜਾ ਪਾਰਟ ਬਣਾਉਣਾ ਆਪਣੇ ਆਪ 'ਚ ਇੱਕ ਬਹੁਤ ਮੁਸ਼ਕਲ ਗੱਲ ਹੁੰਦੀ ਹੈ, ਬਹੁਤ ਵੱਡਾ ਚੈਲੰਜ ਹੁੰਦਾ ਹੈ। ਸੋ ਮੋਹਿਤ ਕਨਵੈਤ ਨੂੰ ਬਹੁਤ ਬਹੁਤ ਵਧਾਈਆਂ ਇਸ ਗੱਲ ਦੀਆਂ ਕਿ ਉਸ ਚੈਲੰਜ ਨੂੰ ਕਬੂਲ ਕਰਕੇ ਉਸ ਤੋਂ ਵੀ ਚੰਗੀ ਇੱਕ ਫੈਮਿਲੀ ਡਰਾਮਾ ਲੈ ਕੇ ਆਏ ਨੇ। ਜਿਹੜੀਆਂ ਸਾਡੀ ਫੈਮਿਲੀ ਟੁੱਟ ਰਹੀਆਂ ਨੇ, ਜੁਆਇੰਟ ਫੈਮਿਲੀ ਟੁੱਟ ਰਹੀਆਂ ਨੇ, ਮੈਂ ਸਮਝਦਾ ਉਹਨਾਂ ਜੋੜਨ ਦੀ ਬਹੁਤ ਵੱਡੀ ਗੱਲ ਹੈ। ਐਂਟਰਟੇਨਮੈਂਟ ਦੇ ਨਾਲ ਨਾਲ ਇੱਕ ਬਹੁਤ ਵੱਡਾ ਮੈਸੇਜ ਜਿਹੜਾ ਫਿਲਮ ਦਿੰਦੀ ਹੈ। ਸੋ ਇਹੋ ਜਿਹੀਆਂ ਫਿਲਮਾਂ, ਫੈਮਿਲੀ ਫਿਲਮਾਂ ਦੀ ਸਾਨੂੰ ਲੋੜ ਹੈ। ਅਸੀਂ ਲਗਾਤਾਰ ਐਕਸ਼ਨ ਫਿਲਮ ਨਹੀਂ ਦੇਖ ਸਕਦੇ, ਲਗਾਤਾਰ ਰੋਮਾਂਟਿਕ ਫਿਲਮ ਨਹੀਂ ਦੇਖ ਸਕਦੇ, ਸਾਡੇ ਕੋਲ ਫੈਮਿਲੀ ਡਰਾਮਾ ਹੋਣਾ ਬਹੁਤ ਜ਼ਰੂਰੀ ਹੈ। ਸੋ ਫੈਮਿਲੀ ਡਰਾਮਾ ਇੱਕ ਬਹੁਤ ਕਮਾਲ ਦਾ ਐਂਟਰਟੇਨਮੈਂਟ ਲੈ ਕੇ ਆਏ ਨੇ। ਸੋ ਸਾਰੀ ਟੀਮ ਨੇ ਬਹੁਤ ਚੰਗਾ ਕੰਮ ਕੀਤਾ ਹੈ। ਅਗਲਾ ਕੰਮ ਤੁਹਾਡਾ ਜੀ, ਬਹੁਤ ਬਹੁਤ ਮੁਬਾਰਕਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome. So film already ਆਪਾਂ ਸਾਰਿਆਂ ਨੇ ਦੇਖ ਲਈ ਹੈ। ਫਿਲਮ 7th of June ਨੂੰ ਵਰਲਡ ਵਾਈਡ ਲੱਗ ਰਹੀ ਹੈ। ਸੋ ਫਿਲਮ ਦੀ ਦੋ ਗੱਲਾਂ ਨੇ ਜੀ। ਇੱਕ ਤਾਂ ਪਹਿਲੇ ਡੈਬਿਊਟੈਂਟ ਡਾਇਰੈਕਟਰ ਮੋਹਿਤ ਕਨਵੈਤ ਤੇ ਬਹੁਤ ਦਿਲ ਨਾਲ ਔਰ ਮਿਹਨਤ ਨਾਲ ਫਿਲਮ ਬਣਾਈ ਹੈ। ਪਲੀਜ਼, ਤੁਹਾਡਾ ਫਿਲਮ ਦਾ ਇੱਕ ਬਹੁਤ ਵੱਡੀ ਡਿਊਟੀ ਵੀ ਹੈ, ਰਿਸਪਾਂਸਿਬਿਲਿਟੀ ਵੀ ਹੈ ਕਿ ਫਰਾਈਡੇ ਨੂੰ ਜਦੋਂ ਵੀ ਫਿਲਮ ਲੱਗੇ, ਪੂਰੇ ਵਰਲਡ 'ਚ ਉਹਦਾ ਵਰਡ ਆਫ ਮਾਊਥ ਹੋਣਾ ਚਾਹੀਦਾ। ਸੋ ਮੋਹਿਤ ਨੂੰ ਮੈਂ ਇਸ ਗੱਲ ਦਾ ਕ੍ਰੈਡਿਟ ਦੇਣਾ ਚਾਹਾਂਗਾ ਕਿ ਜ਼ਰੂਰੀ ਨਹੀਂ ਤੁਸੀਂ ਪਹਿਲਾ ਮੈਚ ਖੇਡੋ ਤੇ ਸੈਂਚੁਰੀ ਬਣਾ ਸਕਦੇ। ਸੋ ਮੋਹਿਤ ਬਨਵੈਤ ਦਾ ਪਹਿਲਾ ਮੈਚ ਔਰ ਸੈਂਚੁਰੀ ਫॉर ਸ਼ੋਰ ਹੈ। ਦੂਸਰੇ ਸਾਰੇ ਗਾਮਾ ਨੂੰ ਜਿਹੜੇ ਆਲਰੇਡੀ ਸਰਦਾਰ ਜੀ ਸਾਰੇ ਗਾਮਾ ਨਾਲ ਮੈਨੂੰ ਲੱਗਦਾ ਇਸ ਫਿਲਮ ਆਪਾਂ ਹੈਟ੍ਰਿਕ ਕਰਨ ਜਾ ਰਹੇ ਹਾਂ ਪੰਜਾਬ 'ਚ। ਆਲਰੇਡੀ ਵਾਰਨਿੰਗ ਛਿੰਦਾ ਜੀ ਦਾ ਨੋ ਬਾਤ ਥਰਡ ਫਿਲਮ ਹੈ ਸਾਰੇ ਗਾਮਾ ਦੀ। ਸੋ ਇਸ ਫਿਲਮ ਨੂੰ ਬਹੁਤ ਪਿਆਰ ਚਾਹੀਦਾ ਹੋਏਗਾ ਤੁਹਾਡੇ ਵੱਲੋਂ। ਰਿਕੁਐਸਟ ਹੈ ਸਾਡੀ ਪੂਰੀ ਟੀਮ ਨੂੰ, ਜਦੋਂ ਵੀ ਫਿਲਮ ਤੁਸੀਂ ਤੁਹਾਡਾ ਪੰਜਾਬ ਟੀਮ ਨੂੰ ਦੇਖਿਆ, ਸੋਸ਼ਲ ਮੀਡੀਆ ਤੇ ਸ਼ੇਅਰ ਕਰੋ। ਫਿਲਮ ਨੂੰ ਅਸੀਂ ਬਲੌਕਬਸਟਰ ਬਣਾਉਣਾ। Thank you.